ਆਏਂ ਹੁੰਦੀਆਂ ਬਾਈ ਜੀ ਕਮਾਈਆਂ ਇੱਥੇ। ਆਹ ਆਪਣਾ ਪੰਜਾਬੀ ਵੀਰ ਆ, ਕੱਢੀ ਆਉਂਦਾ ਚਿੱਬ। ਮਸ਼ੀਨਾਂ ਬੜੀਆਂ ਸਿਰੇ ਸਿਰੇ ਦੀਆਂ ਇੱਥੇ ਆ। ਆ ਘਾਹ ਵੱਢਣ ਵਾਲਾ ਵੇਖ ਲਓ ਕਿੱਡਾ ਘੈਂਟ ਪੁਰਜਾ ਨਾ। ਇਹ ਆਪਣਾ ਪੰਜਾਬ ਦਾ ਵੀਰ ਆ, ਪੱਗ ਬੰਨ੍ਹੀ ਆ, ਸਟੂਡੈਂਟ ਵੀਰ। ਆਏਂ ਹੁੰਦੀਆਂ ਬਾਈ ਜੀ ਕਮਾਈਆਂ ਇੱਥੇ। ਮਤਲਬ ਚੱਕੀ ਆਉਂਦਾ ਨਾ ਫੱਟੇ, ਮਤਲਬ ਪੰਜਾਬ 'ਚ ਚਾਹੀਦੀ ਆ ਜੀ ਬਰਸੀਨ ਵੱਢਣ ਵਾਲੀ। ਆਹ ਵੇ ਕੱਟਿਆ ਜਿਹੜਾ ਤਜਰਬਾ ਬੜਾ ਯਾਰ ਮਸ਼ੀਨ ਚਲਾਉਣ ਦਾ ਬਾਈ ਨੂੰ। ਆਏਂ ਬਾਈ ਜੀ ਕੰਮ ਹੁੰਦੇ ਆ canada ਦੇ ਵਿੱਚ। ਆਪਣਾ ਪੰਜਾਬ ਦਾ ਵੀਰ ਆ, ਪੰਜਾਬੀ ਵੀਰ, ਚੱਕੀ ਆਉਂਦਾ ਫੱਟੇ ਤੇ ਜਮਾਂ ਰਗੜਾ ਮਾਰੀ ਤੁਰਿਆ ਆਉਂਦਾ ਥੱਲੇ, ਜਿਵੇਂ ਬਰਸੀਨ ਨਹੀਂ ਵੱਢਦੇ ਹੁੰਦੇ ਆ। ਵੇਖ ਲਓ, ਤੇ ਘਾਹ ਵਧੀਆ ਹੀ ਬੜਾ ਪਿਆ ਸੀਗਾ ਯਾਰ, ਸੱਪਾਂ ਥਾਂ ਬਣਿਆ ਪਿਆ ਸੀ ਤੇ ਹੁਣ ਵੇਖੋ ਬਾਈ ਨੇ ਐਨ ਵਧੀਆ ਬਣਾ ਦੇਣਾ। ਇਹ ਤਾਂ ਵੱਢਿਆ ਬਾਈ, ਵੇਖ ਲਓ, ਚਲਾ ਚਲਾ ਮਾਰਦਾ ਬਾਈ ਮਸ਼ੀਨ ਵਾਂਗੂ। ਘਾਹ ਵੀ ਪਤਾ ਨਹੀਂ ਕਿਹੋ ਜਿਹਾ ਨਾ ਬਾਹਲਾ ਪੂਰੀ ਹਿਸਾਬ ਦਾ। ਅੱਜ ਬਾਈ ਸਾਰੇ ਸਫਾਈ 'ਚ ਲੱਗੇ ਆ, ਇੱਕ ਉਹ ਵੀਰ ਲੱਗਿਆ ਸਫਾਈ ਤੇ, ਉਹ ਵੀ ਆਪਣੇ ਪੰਜਾਬ ਦਾ ਹੀ ਆ। ਆਏਂ ਬਾਈ ਜੀ ਇੱਥੇ ਕੰਮ ਹੁੰਦੇ ਆ।
ਇਧਰੋਂ ਐ ਸਫਾਈ ਕੀਤੀ ਪਈ ਆ ਤੇ ਆਹ ਰਹਿ ਗਿਆ। ਮਤਲਬ ਕਹਿਣ ਦਾ ਮਤਲਬ ਹੱਥਾਂ ਨਾਲ ਕੋਈ ਕੰਮ ਨਹੀਂ ਹੁੰਦਾ, ਸਾਰੀਆਂ ਮਸ਼ੀਨਰੀਆਂ ਹੀ ਆ ਇੱਥੇ ਬਸ। ਆ ਇੰਨੇ ਚਿਰ ਦਾ ਜਿਹੜਾ ਕੰਮ ਆ ਵੇਲਾ ਵੀ ਪੰਜਾਂ ਮਿੰਟਾਂ 'ਚ ਕਰ ਜਾਣਾ ਇਹਨੇ। ਇਹ ਆ ਬਾਈ ਜੀ ਕੈਨੇਡਾ ਦੀ ਮਸ਼ੀਨਰੀ।